ਹੈਂ, ਭਾਵੇਂ ਬਾਹਰ ਸੀ ਸਿੰਧੂ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਅੱਜ ਦਾ ਜੀ ਆਪਾਂ ਗਏ ਨੇ ਜੀ ਅੱਗੇ ਪਹਿਲਾਂ ਐਮਪੀ ਚਾਰ ਕੁ ਦਿਨ ਲਾ ਕੇ ਆਏ, ਤੇ ਹੁਣ ਆਪਾਂ ਗਏ ਅੱਜ ਪਨੀਰੀ ਬੀਜਣ ਲੱਗੇ ਛੱਬੀ ਦੀ। ਤੇ ਆਪਣੇ ਆ ਬੰਦੇ ਦੋ ਕਾਰੀਗਰ ਨਾਲ ਪੁੱਛਦੇ ਆ ਵੀ ਤਰੀਕ ਤਰੂਕ ਵਗੈਰਾ ਕੀ ਹੈ।
ਆ ਲਾਈ ਤਾਰ ਜੇ ਕੋ ਪਾਸੇ ਕਰੀ।
ਇੱਕ ਪੈਸੇ ਕੀ ਕਾਹਦੇ ਵਾਸਤੇ ਲੈਣਾ?
ਆ ਮੈਂ ਆਪਦੀ ਇੱਛਾ ਲੈ ਕੇ ਆਉਣਾ ਰੋਜ਼।
ਇਹ ਕਾਹਦੇ ਵਾਸਤੇ ਲੈਣਾ?
ਇਹ ਵੀਰ ਕੰਪਿਊਟਰ ਕਿਰਾਇਆ ਲਵਾਇਆ ਤੇ ਉਹਦੇ ਪੈਸੇ ਦੇਣੇ।
ਅੱਛਾ, ਉਹਨੂੰ ਦੇਣੇ ਕਿੰਨੇ ਨੂੰ ਦੇ ਕਿੰਨੇ?
ਲੈ ਵੀ ਆਦਾ ਤੇ ਉਹਦਾ ਬਾਰਾਂ ਸੌ ਰੁਪਈਆ।
ਉਹ ਮੈਨੂੰ ਫੜਾ ਦੇ ਤੂੰ, ਮੈਨੂੰ ਫੜਾ ਦੇ ਬਾਰਾਂ ਸੌ ਦੇ ਦਾਂਗਾ ਮੈਂ ਉਹਨੂੰ ਉਹਨੂੰ ਕੰਪਿਊਟਰ ਕਰਾਇਆ ਨੂੰ।
ਕਿਹਨੂੰ ਫੜਾ ਦਿੰਦੇ? ਕਿਹਨੂੰ? ਉਹ ਦੂਜੇ ਬੇਲੀ ਦੇ ਲੈਣੇ
ਕਿਹੜੇ ਦੇ? ਤੇ ਉਹ ਕਿੰਨੇ ਆਪਾਂ ਥਾਂ ਲਾਉਣਾ ਤੇ ਕਿਹੜੀ ਵੀ ਪਨੀਰ ਬੀਜ?
ਕੁੜੋਤਰਾਂ।
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।
ਹਾਂ, ਤੇ ਇਹ ਦੱਸ ਵੀ ਆਪਾਂ ਬੀਜ ਕਿਹੜਾ ਬੀਜਣ ਲੱਗੇ?
ਛੱਬੀ
ਛੱਬੀ ਦੇ ਥਾਂ ਕਿੰਨਾ ਲਾਉਣਾ ਆਪਾਂ?
ਥਾਂ ਪੰਜ ਕਿੱਲੇ ਲਾਉਣਾ।
ਪੰਜ ਕਿੱਲੇ।
ਹਾਂ,
ਪੰਜ ਕਿੱਲੇ ਥਾਂ ਕਿੰਨੇ ਮਰਲੇ ਬਿਜਾਈ ਕਰ ਰਹੇ ਆ?
ਇਹ ਨੌ ਮਰਲੇ ਥਾਂ ਹੈਗਾ।
ਪੰਜ ਨਹੀਂ, ਆਪਣੇ ਕਿੱਲੇ ਬਣਦੇ ਨੇ ਚਾਰ। ਤੇ ਬਾਕੀ ਆਪਾਂ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਆ ਜੀ ਇਹਦੇ ਬਾਰੇ ਵੀ ਇਹ ਚਾਰ ਕਿੱਲਿਆਂ ਦੇ ਵਿੱਚ ਕਿੰਨੇ ਮਰਲੇ ਲਾਉਣੇ ਚਾਹੀਦੇ ਆ ਤੇ ਕਿੰਨੀ ਤਰੀਕ ਨੂੰ ਛੱਬੀ ਦੀ ਪਨੀਰੀ ਬੀਜਣੀ ਬਿਜਾਈ ਹੋਣੀ ਚਾਹੀਦੀ ਆ। ਤੇ ਆਪਾਂ ਹੁਣ ਅੱਜ ਤਰੀਕ ਕਿੰਨੀ ਹੈ? ਦਸ ਹੈ ਮੈਨੂੰ ਲੱਗਦਾ, ਦਸ ਹੋ ਗਈ।
ਅੱਜ ਠੀਕ, ਹਾਂ, ਦਸ ਹੋਵੇਗੀ। ਹਾਂ,
ਤੇ ਆਪਣਾ ਵੀਹ ਦਾ ਪੁਰਾਣਾ ਹੀ ਸੀ, ਆਪਾਂ ਨਵਾਂ ਨਹੀਂ ਪਾਇਆ, ਤੇ ਵੀਹ ਵਧੀਆ ਛੱਬੀ ਦਾ। ਕਿੰਨੀ? ਗਿਆਰਾਂ ਤਰੀਕ।
ਮੇਰੇ ਕੋ ਦਾ ਸੀ।
ਤੇ ਕਮੈਂਟ 'ਚ ਇਹ ਵੀ ਸਾਨੂੰ ਦੱਸਿਆ ਜੀ ਵੀ ਇਹਦੇ ਬਾਰੇ ਜਾਂ ਪਨੀਰੀ ਆਪਣੀ ਕਿੰਨੇ ਕਿੰਨੇ ਦਿਨਾਂ ਦੀ ਲੱਗਣੀ ਚਾਹੀਦੀ ਆ, ਵੀ ਜਿਵੇਂ ਬਿਜਾਈ ਤੋਂ ਪੱਚੀ ਦਿਨ ਦੀ ਲਾਉਣੀ ਚਾਹੀਦੀ ਜਾਂ ਮਹੀਨੇ ਦੀ ਜਾਂ ਵੀਹ ਦਿਨ ਦੀ। ਇਹਦਾ ਕਮੈਂਟ 'ਚ ਜ਼ਰੂਰ ਦੱਸਿਆ ਜੀ, ਅਸੀਂ ਉਸ ਹਿਸਾਬ ਨਾਲ ਫਿਰ ਇਹਦੀ ਖੇਚਲ ਕਰਾਂਗੇ, ਕਿਉਂਕਿ ਆਪਾਂ ਇੱਧਰ ਪਿਛਲੇ ਸਾਲ ਬੀਜਿਆ ਸੀ ਛੱਬੀ, ਤਿੰਨ ਵਾਰ ਅਸੀਂ ਬੀਜ ਬੀਜ ਕੇ ਵਾਹੀ ਸੀ ਪਨੀਰੀ, ਕੋਈ ਅਗੇਤਰੀ ਬਹੁਤ ਬੀਜੀ ਗਈ ਸੀ। ਲੈ ਤਾਂ ਰੱਬ ਦਾ ਨਾਂ ਤੇ ਛਿੱਟਾ ਕਰਤਾ ਸੀ ਸ਼ੁਰੂ। ਕਿੰਨੇ ਸਾਲ ਹੋ ਗਏ ਤੈਨੂੰ ਪਨੀਰੀ ਦੀ ਬਿਜਾਈ ਕਰਦੇ ਨੂੰ, ਖੇਤੀ ਕਰਦੇ ਨੂੰ ਗਿੱਲਾ?
ਮੈਨੂੰ ਪੰਦਰਾਂ ਸਾਲ ਹੋ ਗਏ, ਸੋਲਾਂ।
ਅੱਛਾ, ਚਲੋ ਵਧੀਆ ਗੱਲ ਹੈ।
ਹੂੰ
ਤੇ ਆਪਣਾ ਇੱਕ ਬੰਦਾ ਤੀਜਾ ਸੀ ਸਿੰਧੂ, ਉਹ ਨਹੀਂ ਆਇਆ?
ਉਹ ਬਸ ਆ ਰਿਹਾ, ਪੱਠੇ ਵੱਢਦਾ ਪਿਆ।
ਪੱਠੇ ਵੱਢ ਕੇ ਆਊਗਾ।
ਹਾਂ।
ਆਹ ਇੱਕ ਕੰਮ ਤਾਂ ਆਹ ਵਧੀਆ ਕੀਤਾ ਜਿਹੜਾ ਤੂੰ ਜੰਦਰਾ ਪਹਿਲਾਂ ਖਿੱਚ ਲਿਆ ਨਾ, ਇਹਦੇ ਨਾਲ ਬੀਜ ਰੁੜਦਾ ਨਹੀਂ।
ਹੂੰ ਤਾਂ ਹੀ ਖਿੱਚਿਆ।
ਹਾਂ, ਅਸੀਂ ਇਵੇਂ ਬੀਜ ਦੀ ਦਾ ਸਾਡੇ ਜਦੋਂ ਅਸੀਂ ਪਾਣੀ ਛੱਡੀ ਦਾ ਨਾ, ਰੂੜੀ ਕਿੱਧਰ ਪਈ ਹੁੰਦੀ, ਬੀਜ ਕਿੱਧਰ ਪਿਆ ਹੁੰਦਾ ਤਰ ਤੁਰ ਕੇ, ਇਹੀ ਤਾਂ ਕਾਰਾਗਰੀ ਹੁੰਦੀ ਆ। ਬਾਕੀ ਆਪਣੀ ਇੱਧਰ ਮੂੰਗੀ ਖੜੀ ਆ ਤਿੰਨ ਤੇ ਦੋ ਪੰਜ ਕਿੱਲੇ, ਉਹ ਸਾਹਮਣੇ ਇੱਥੋਂ ਉਹ ਲੱਗਦੀ ਆ ਫੈਕਟਰੀ ਦਿਖ ਰਹੀ ਆ ਸਾਨੂੰ, ਉੱਥੋਂ ਲੱਗ ਕੇ ਇਹਦਾ ਸਾਹਮਣੇ ਇੱਧਰ ਨੂੰ ਪੰਜ ਕਿੱਲੇ ਮੂੰਗੀ ਬੀਜੀ ਆ। ਮੂੰਗੀ ਬੀਜੀ ਆਪਾਂ ਇੱਕ ਸੌ, ਮੂੰਗੀ ਦਾ ਬੀਜ ਵੀ ਆ ਇੱਕ ਸੌ ਛੱਬੀ, ਤੇ ਪਿਛਲੇ ਸਾਲ ਆਪਾਂ ਬੀਜਿਆ ਸੀ ਆਪਣਾ ਵੀ ਆਮ ਹੀ ਵੈਸੇ ਤਾਂ, ਬਾਕੀ ਠੀਕ ਨਿਕਲ ਗਈ ਉਹ ਵੀ। ਤੇ ਇਸ ਵਾਰ ਕਿਰਪਾ ਪੂਰੀ ਆ ਵੀ ਫਸਲ ਇੱਕ ਵਾਰ ਤਾਂ ਬਹੁਤ ਵਧੀਆ ਖੜੀ ਆ ਮੂੰਗੀ ਦੀ, ਇੰਨੀ ਟੌਪ ਦੀ ਫਸਲ ਖੜੀ ਆ ਕਿ ਹੁਣ ਆਪਾਂ ਇਹਨੂੰ ਛੱਡਿਆ ਜੀ ਪਾਣੀ ਆ। ਮੇਰੇ ਹਜ ਗਿੱਲਾ ਚੌਥਾ ਕਿ ਪੰਜਵਾਂ ਪਾਣੀ ਹੋ ਗਿਆ, ਕਿਹੜਾ ਤੀਜਾ ਕੁ ਪਾਣੀ ਹੈ, ਪਾਣੀ ਚੌਥਾ ਹੋਵੇਗਾ। ਇੱਕ ਬੱਤਰ ਕੀਤਾ, ਇੱਕ ਫਿਰ ਤੀਜਾ ਪਾਣੀ ਹੋ ਚੱਲਿਆ ਜੀ। ਤੇ ਲੋਕ ਕਈ ਬੰਦੇ ਕਹਿੰਦੇ ਆ ਇਹ ਫਸਲ ਨੂੰ ਪਾਣੀ ਘੱਟ ਲਾਉਣਾ ਚਾਹੀਦਾ ਮੂੰਗੀ ਦੀ ਫਸਲ ਨੂੰ। ਸਾਡਾ ਤਜਰਬਾ ਇਹ ਆ ਕਿ ਅਸੀਂ ਇੰਨੇ ਕਿਸਾਨ ਪੁਰਾਣੇ ਤਾਂ ਨਹੀਂ ਹੈਗੇ, ਬਾਕੀ ਸਾਡਾ ਤਜਰਬਾ ਇਹ ਕਹਿੰਦਾ ਕਿ ਇਹਨੂੰ ਪਾਣੀ ਜ਼ਰੂਰ ਦਿਓ ਮੂੰਗੀ ਨੂੰ, ਕਿਉਂਕਿ ਅਸੀਂ ਸਾਡੇ ਉਹ ਤੁਹਾਨੂੰ ਦਿਖਾਉਣੇ ਇੱਧਰ ਮੈਂ ਲੈ ਕੇ ਚੱਲਦਾ ਤੁਹਾਨੂੰ, ਇਹ ਕਾਰਨ ਕੀ ਸਾਨੂੰ ਕਿੱਥੋਂ ਥੋੜ੍ਹਾ ਜਿਹਾ ਤਜਰਬਾ ਆਇਆ ਇਹਦਾ ਵੀ ਇਹਨੂੰ ਕਿਉਂ ਪਾਣੀ ਲਾਉਣਾ ਚਾਹੀਦਾ। ਇੱਥੇ ਫਲੀ ਫੁਲੀ ਲੱਗੀ ਆਪਣੇ, ਪੂਰੀਆਂ ਫਲੀਆਂ ਤਿਆਰ ਨੇ। ਆ ਦੇਖੋ, ਇਹ ਅੱਸੀ ਦਿਨ ਦੀ ਮੂੰਗੀ ਆ, ਅੱਸੀ ਦਿਨਾਂ ਦੇ ਵਿੱਚ ਵੱਢ ਹੋਣੀ ਆ ਤੇ ਤਕਰੀਬਨ ਮਹੀਨਾ ਹੋ ਗਿਆ ਇਹਨੂੰ ਲੱਗੀ ਨੂੰ। ਡੇਢ ਕੁ ਮਹੀਨੇ ਬਾਅਦ ਆਪਾਂ ਇਹਨੂੰ ਕਰਾਂਗੇ ਸ਼ੁਰੂ, ਡੇਢ ਵੀ ਡੇਢ ਮਹੀਨਾ ਥੋੜ੍ਹਾ ਜਿਹਾ ਉੱਪਰ ਹੋ ਗਿਆ, ਉਸ ਤੋਂ ਆਪਾਂ ਪਹਿਲੇ ਕਰ ਦਾਂਗੇ ਵਢਾਈ ਇਹਦੀ, ਜੇ ਫਲੀਆਂ ਦੇ ਹਿਸਾਬ ਨਾਲ ਲਾ ਲਾਂਗੇ ਜਿੱਦਾਂ ਦੀ ਆ। ਤੇ ਹੁਣ ਆਪਾਂ ਤੁਹਾਨੂੰ ਇਹਦਾ ਤਜਰਬਾ ਵਿਖਾਉਣੇ ਆ ਜੀ ਇਹਦਾ, ਵੀ ਇਹਨੂੰ ਆਪਾਂ ਕਿਉਂ ਪਾਣੀ ਲਾਉਣ ਲੱਗੇ ਇੰਨਾ, ਇਹਦੇ ਬਾਰੇ ਤੁਹਾਨੂੰ ਦੱਸਣਾ ਆਪਾਂ। ਤੇ ਉਹ ਉੱਧਰ ਦੀ ਮੈਂ ਜਾ ਰਿਹਾ ਸਾਹਮਣੇ ਪੈਦਲ ਤੁਰ ਕੇ, ਤੇ ਤੁਹਾਨੂੰ ਉੱਥੇ ਦਿਖਾਉਂਦਾ। ਉੱਥੇ ਪੱਠਿਆਂ ਨੂੰ ਪਾਣੀ ਲੱਗਦਾ ਰਿਹਾ, ਪਾਣੀ ਲੱਗਣ ਕਾਰਨ ਇੱਥੇ ਇੱਥੇ ਆ ਇੱਕ ਦੇਖੋ, ਇੱਥੇ ਪਾਣੀ ਘੱਟ ਹੈ ਜਗ੍ਹਾ ਤੇ, ਇੱਥੇ ਪੂਰਾ ਫਲ ਨਹੀਂ ਪਿਆ ਮੂੰਗੀ ਨੂੰ। ਤੇ ਜਿੱਥੇ ਪਾਣੀ ਲੱਗਦਾ ਰਿਹਾ ਉੱਥੇ ਫਲੀਆਂ ਪੂਰੀ ਤਿਆਰ ਹੈ, ਕੱਦ ਵੀ ਵਧਿਆ। ਤੇ ਬਾਕੀ ਗੱਲ ਹੈ ਵੀ ਆਪਾਂ ਹੁਣ ਤੁਹਾਨੂੰ ਇਹ ਖਰਚੇ ਬਾਰੇ ਦੱਸੀਏ ਵੀ ਇਹਦੇ ਤੇ ਖਰਚਾ ਕਿੰਨਾ ਹੋ ਗਿਆ ਆਪਣਾ ਇਹ ਮੂੰਗੀ ਤੇ। ਇਹਦੇ ਤੇ ਖਰਚਾ ਆਇਆ ਜੀ ਆਪਣਾ ਤਕਰੀਬਨ ਤਿੰਨ ਹਜ਼ਾਰ, ਤੁਹਾਨੂੰ ਕਿੱਲੇ ਦਾ ਹਿਸਾਬ ਦੱਸਦੇ ਆਪਾਂ, ਪੰਦਰਾਂ ਸੌ ਹੋ ਗਈ ਇਹਦੀ ਬਿਜਾਈ, ਤੇ ਇੱਕ ਡੀਏਪੀ ਦਾ ਆਪਾਂ ਗੱਟਾ ਪਾਇਆ ਜੀ ਇਹਦੇ, ਅੱਧਾ ਗੱਟਾ ਪੰਦਰਾਂ ਤੇ ਚੱਲ ਹਜ਼ਾਰ ਲਾ ਲਓ ਪੱਚੀ ਸੌ, ਪੱਚੀ ਤੇ ਦੋ ਸਪਰੇਵਾਂ ਹੋ ਗਈਆਂ ਜੀ, ਚੌਦਾਂ ਸੌ ਦੀ ਸਪਰੇਅ ਆਈ ਆ, ਦੋ ਕਿੱਲਿਆਂ ਦੀ ਬਜਾਈ ਦੋ ਸਪਰੇਵਾਂ ਲਾ ਲਓ, ਚੌਦਾਂ ਪੱਚੀ ਤੇ ਪੰਦਰਾਂ, ਪੱਚੀ ਤੇ ਪੰਦਰਾਂ ਹੋ ਗਏ ਚਾਰ, ਚਾਰ ਹਜ਼ਾਰ, ਚਾਰ। ਤੇ ਇੱਥੇ ਕੁਛ ਬੂਟੇ ਸੁੱਕ ਰਹੇ ਆ ਜੀ ਵਿੱਚ ਵਿੱਚ। ਤੇ ਤੁਹਾਨੂੰ ਇਹ ਤਜਰਬਾ ਦੱਸਦੇ ਵੀ ਇਹਦੇ ਵਿੱਚ ਤੁਹਾਨੂੰ ਇੱਥੇ ਲੈ ਕੇ ਆਏ, ਇਸ ਕਰਕੇ ਲੈ ਕੇ ਆਏ ਆਪਾਂ ਕਿ ਇਹਦਾ ਆਹ ਦੇਖੋ ਜੀ, ਇੱਥੇ ਆਪਣਾ ਪਾਣੀ ਲੱਗਦਾ ਰਿਹਾ ਨਾਲ ਨਾਲ, ਇੱਥੇ ਪੱਠਿਆਂ ਨੂੰ ਪੈਂਦਾ ਸੀ ਪਾਣੀ, ਤੇ ਇੱਥੋਂ ਇੱਧਰ ਮੁੰਗੀ ਨੂੰ ਪੈਂਦਾ ਰਿਹਾ। ਤੇ ਆਹ ਫਲ ਦੇਖ ਲਓ ਇੱਥੇ ਕਿੰਨਾ ਲੱਗਾ, ਤੇ ਕੱਦ ਵੀ ਦੇਖ ਲਓ ਮੁੰਗੀ ਦਾ ਕਿੰਨਾ, ਤੇ ਦਾਣੇ ਵੀ ਦੇਖੋ ਕਿੱਦਾਂ ਦੇ ਆ। ਆਹ ਦੇਖੋ ਜੀ, ਆਹ ਫਲੀਆਂ ਦੇਖੋ ਕਿੰਨੀਆਂ, ਚੈੱਕ ਕਰੋ। ਤੇ ਆਪਾਂ ਇਸ ਕਰਕੇ ਇਹਨੂੰ ਪਾਣੀ ਇੱਕ ਹੋਰ ਵੱਧ ਲਾਉਣ ਲੱਗੇ, ਤੇ ਇਹਦੇ ਬਾਅਦ ਮੇਰੇ ਖਿਆਲ 'ਚ ਇੱਕ ਸਪਰੇਅ ਵਗੈਰਾ ਵੀ ਕਰਨੀ ਪਊਗੀ ਇਹਨੂੰ। ਤੇ ਆਹ ਦੇਖ ਲਓ ਪਾਣੀ ਇੱਥੇ ਲੱਗਾ, ਇੱਥੇ ਦੇਖ ਲਓ ਕੱਦ ਕਿੰਨਾ, ਤੇ ਉਧਰ ਦੇਖ ਲਓ ਬਿਲਕੁਲ ਕੱਦ ਛੋਟਾ, ਉਧਰ ਫਲੀ ਵੀ ਘੱਟ ਆ ਤੇ ਫਲੀ ਇੱਥੇ ਬਹੁਤ ਲੱਗੀ ਆ। ਇਹਦੇ ਕਰਕੇ ਆਪਾਂ ਇਹਨੂੰ ਇਸ ਕਰਕੇ ਪਾਣੀ ਲਾਉਣ ਲੱਗੇ ਦੁਬਾਰਾ। ਤੇ ਬਾਕੀ ਪਿਛਲੇ ਸਾਲ ਆਪਣੀ ਨਿਕਲੀ ਸੀ ਜੀ ਦੋ ਕਿੱਲਿਆਂ ਦੇ ਵਿੱਚੋਂ ਤਕਰੀਬਨ ਅਠਾਈ ਉਨੱਤੀ ਹਜ਼ਾਰ ਦੀ। ਪਿਛਲੇ ਸਾਲ ਆਪਾਂ ਤੁਹਾਨੂੰ ਦੱਸਣ ਲੱਗੇ, ਆਪਾਂ ਨੂੰ ਇੱਧਰੋਂ ਆਵਾਜ਼ ਵੱਜ ਗਈ ਆ, ਛੱਬੀ ਅਠਾਈ ਹਜ਼ਾਰ ਦੀ ਆਪਣੀ ਮੁੰਗੀ ਨਿਕਲੀ ਆ ਦੋ ਕਿੱਲਿਆਂ ਚੋਂ। ਤੇ ਖਰਚਾ ਕੱਢ ਕੇ ਜਾਣੀ ਕਿ ਅਠਾਈ ਦਾ ਅੱਠ ਹਜ਼ਾਰ ਖਰਚਾ ਕੱਢ ਲਓ ਤੁਸੀਂ, ਵੀਹ ਕੁ ਹਜ਼ਾਰ ਆਪਾਂ ਨੂੰ ਬਚਿਆ ਇਹਦੇ ਚੋਂ। ਤੇ ਹੁਣ ਬਦਲ ਕੇ ਲਾਇਆ ਇਹਦਾ ਮੁੰਗੀ ਦਾ, ਤੇ ਐਤਕੀ ਪਤਾ ਲੱਗੂਗਾ ਹੁੰਦਾ। ਐਤਕੀ ਆਪਾਂ ਥੋੜ੍ਹੇ ਪਿਛਲੇ ਸਾਲ ਆਪਾਂ ਬਿਜਾਈ ਕੀਤੀ ਸੀ ਇਹਦੀ ਪਹਿਲੀ ਵਾਰੀ, ਐਤਕੀ ਆਪਾਂ ਨੂੰ ਦੂਜਾ ਸੀਜ਼ਨ ਹੋ ਚੱਲਿਆ। ਤੇ ਬਾਕੀ ਪਤਾ ਲੱਗੂਗਾ ਮੌਕੇ ਤੇ ਜੋ ਕਿਸਮਤ 'ਚ ਮਿਲੂਗਾ। ਇਸ ਤੋਂ ਬਾਅਦ ਫਿਰ ਆਪਾਂ ਨੇ ਲਾਉਣਾ ਛੱਬੀ। ਤੇ ਪੰਦਰਾਂ ਕਿਲੋ ਦਾ ਨੌ ਮਰਲੇ ਨੇ, ਕਿੰਨਾ ਹੋਰ ਪਾਈਏ?
ਇਹ
ਹਾਂ,
ਨੌ ਮੰਨ ਅਠਾਰਾਂ ਕਿਲੋ ਪਾਈ ਆ, ਅਠਾਰਾਂ ਵੀਹ ਕਿਲੋ ਕਰ ਲਾ।
ਵਿਰਲੀ ਨਾ ਹੋਵੇ ਯਾਰ, ਥੋੜੀ ਠੀਕ ਜਿਹੀ ਹੋਵੇ, ਜੱਚਦੀ ਜਿਹੀ ਹੋ ਜਾ। ਵਿੱਚ ਯਾਰ ਬੂਟੇ ਸੜੀ ਜਾਂਦੇ ਨੇ, ਉਹਦਾ ਕੀ ਕਾਰਨ ਹੈ?
ਯਾਰ, ਅਠਾਰਾਂ ਕਿਲੋ ਤੇ ਇੱਕ ਹੋ ਗਿਆ, ਅਠਾਰਾਂ ਕਿਲੋ ਇੱਕ ਹੋ ਗਿਆ ਤੇ
ਹਾਂ, ਹੋਰ ਪਾਣਾ ਪੈਣਾ ਬੀਜ ਤੇ ਵਿਰਲਾ ਬੜਾ ਐ ਗਲਿਆ। ਆ ਜਿਹੜੇ ਵਿੱਚ ਬੂਟੇ ਸੜੇ ਜਿਹੇ ਪਏ ਨੇ, ਉਹਨਾਂ ਦਾ ਕੀ ਕਾਰਨ ਹੈ?
ਤੇ ਮੈਂ ਠੰਡੀ ਠੰਡੀ ਆ।
ਸੂੰਢੀ ਕਿਤੇ ਦਿਖਦੀ ਤਾਂ ਹੈ ਨਹੀਂ, ਮੋਢਾਂ ਦੇ ਮੋਢ ਤੋਂ ਲੈ ਕੇ ਖੜੇ ਜਾਂਦੇ ਆ।
ਇੰਨਾ ਕੁ ਪਾਇਆ ਇੱਧਰ ਵੇਖੀ।
ਬਸ ਠੀਕ ਹੈ। ਉਹ ਇੱਕ ਬੰਦਾ ਹੋਰ ਆਉਂਦਾ, ਤੁਹਾਨੂੰ ਆਪਾਂ ਉਹਦੇ ਨਾਲ ਹੀ ਮਿਲਾਉਂਦੇ ਆ। ਬੰਦਾ ਉਹ ਵੀ ਪੂਰਾ ਹੈ ਤਾਂ ਠੀਕ ਠਾਕ ਹੀ ਹੈ, ਕੰਮ ਦਾ ਕੋਈ ਪਤਾ ਨਹੀਂ ਉਹਨੂੰ ਕੀ ਕਰਨਾ, ਕੀ ਗੱਲਾਂ ਦੇ ਸੁਣਿਆ ਤੁਸੀਂ।
ਕਾਰੀਗਰ।
ਬਾਕੀ ਉੱਦਾਂ ਕੰਮ ਜੋ ਮਰਜ਼ੀ ਦੱਸ ਕਰਵਾਈ ਜਾਂਦੇ ਤੋਂ ਪੱਠੇ ਵਗੈਰਾ ਕੁਛ ਵੀ, ਬਾਕੀ ਫਸਲ ਬਾਰੇ ਨਹੀਂ ਇਹਨੂੰ ਜਾਣਕਾਰੀ ਹੈਗੀ ਵੀ ਇਹਨੇ ਕੀ ਕਰਨਾ ਚਾਹੀਦਾ।
ਹੁਣ ਤਾਂ ਫਾਲ ਲੱਗਾ ਲੱਗਾ ਨਾ ਲਾਓ,
ਕਿਵੇਂ ਫਲ ਨਹੀਂ ਖਰਾਬ ਹੁੰਦਾ?
ਖਰਾਬ ਹੋਵੇਗਾ। ਨਹੀਂ ਕੋਈ ਬੰਦਾ ਨਾ ਪਾਣੀ ਨਾ ਲਾਵਣ।
ਤੈਨੂੰ ਕਿਹੜਾ ਆਖ ਗਿਆ ਹੋਣਾ?
ਪੱਕਣੀ ਨਹੀਂ ਆਵੇ।
ਨਹੀਂ ਨਹੀਂ, ਪਕਾ ਲਾਂਗੇ ਆਪਾਂ, ਮੀਂਹ ਨਾ ਪਿਆ ਤੇ ਫਿਰ ਕਿੰਨੇ ਲੱਗਣੇ ਪਾਣੀ ਹੋਰ ਦੇ।
ਝੋਨੇ ਦੀ ਬਿਆਈ ਆਈ ਪਈ ਕਦੋਂ ਨੇਪਰੇ ਚੜੀ ਫਲੀ, ਨੇਪਰੇ ਕਦੋਂ ਫਲੀ ਚੜੀ?
ਕਿਵੇਂ ਫਲੀ ਬਥੇਰੀਆਂ ਨੇ, ਇਹਨੂੰ ਤਾਂ ਜਿੰਨਾ ਮਰਜ਼ੀ ਪਾਣੀ ਲਾਈਏ ਫਲੀਆਂ ਲੱਗੀ ਜਾਣੀਆਂ ਨੇ।
ਉਹ ਤਾਂ ਵਾਹੁਣ ਦੀ ਤਿਆਰੀ ਉਹਨਾਂ ਦੀ ਤਾਂ ਹੱਥੀ ਦਾ ਟਰੈਕਟਰ ਆਖਿਆ ਹੁਣ
ਕੀ ਗੱਲ ਲੱਗੀ ਨਹੀਂ? ਮੁੰਗੀ ਨਹੀਂ ਹੋਈ?
ਬਲਦੇਵ ਨੇ ਤਾਂ ਆਖਿਆ ਪਹਿਲੀ ਵਾਈ ਸਾਡੇ ਨਾਲ ਪੈਸਾ ਆ ਕੇ ਗਿਆ ਹੱਥੀ ਉਹਨਾਂ ਦਾ ਟਰੈਕਟਰ ਲਿਆਓ।
ਮੁੰਗੀ ਨਹੀਂ ਵੱਢਣੀ ਉਹਨਾਂ ਨੇ? ਮੁੰਗੀ ਨਹੀਂ ਵੱਢਣੀ ਉਹਨਾਂ ਨੇ?
ਦੋ ਦਿਨ ਟਰੈਕਟਰ ਦੇ ਕਰੀ ਜਾਂਦਾ ਸੀ।
ਇਹ ਤਾਂ ਗੱਲ ਤਾਂ ਸੁਣਾ, ਓ ਉਹ ਇੱਧਰ ਹੈਗਾ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਦੋ ਦਿਨ ਟਰੈਕਟਰ ਦੇ। ਸਤਿ ਸ੍ਰੀ ਅਕਾਲ ਜੀ।
ਤੇ ਆ ਕਿਵੇਂ ਵਾਲ ਵੂਲ ਐਂ ਕਾਲੇ ਕਰਕੇ ਆਇਆ ਹੈਂ?
ਹੋਰ ਹੋਰ
ਹੈਂ ਕਿੱਥੋਂ ਡਾਈ ਡੂਈ ਲਵਾ ਕੇ ਆਇਆ ਕਲਰ?
ਕਿ ਡਾਈ ਤਾਂ ਨਹੀਂ ਰਹੀ, ਟਾਈਮ ਨਹੀਂ ਲੱਗਦਾ।
ਹੋਰ ਐਵੇਂ ਰੱਬ ਬੋਲੇ ਇਵੇਂ ਕਾਲੇ ਨੇ ਵਾਲ ਤੇਰੇ?
ਹੋਰ ਐਵੇਂ ਹੀ ਪਹਿਲੇ ਲਾ ਹੀ।
ਅੱਛਾ, ਨਹੀਂ ਵੀ ਬੰਦਾ ਕਲਰ ਕੋਲ ਨਹੀਂ ਲਵਾਉਂਦਾ, ਐ ਵੇਖਣ ਲੱਗਦਾ ਇਹਦਾ ਸ਼ੁਰੂ ਤੋਂ ਹੀ ਹੁੰਦਾ।
ਹਾਂ ਨਹੀਂ, ਹੋਰ ਹਾਂ ਹਾਂ ਨਹੀਂ।
ਕੌਣ ਬੰਦਾ ਦਾ ਮੁੰਗੀ ਹੈ ਕੀ ਪਾਣੀ ਕਿਉਂ ਨਾ ਲਾਈਏ?
ਉਹ ਮੈਂ ਵੀਹ ਵਜੇ ਨੇਪਰੇ ਨਹੀਂ ਚੜਨਾ, ਹੁਣ ਟਰੈਕਟਰ ਆ ਕੇ ਗਿਆ ਵਾਹੁਣ ਵਾਸਤੇ ਪਰਲੀ।
ਅੱਛਾ, ਤੇ ਉਹ ਗੁਰਮੇਲ ਆਂਦਾ ਵੀ ਦੂਜਾ ਛਿੰਦੂ ਆਂਦਾ ਪਿਆ ਤੇ ਉਹਨੂੰ ਵੀ ਉਹ ਖਿਲਾਰੂਗਾ। ਤੂੰ ਖਿਲਾਰ ਇੱਕ ਪਾਸੇ ਲੱਗ ਤੇ ਵੇਖ ਪਾਸੇ ਲੱਗ ਫਿਰ ਖਿਲਾਰੀਏ।
ਉਹ ਮੈਂ ਮਾਰ ਲੇਟ ਹੋ ਗਿਆ ਨਾ ਮਾੜਾ ਜਿਹਾ, ਬਸ ਖਿੱਲਰ ਗਈ ਨਾ ਵੇ ਲੱਗਣ ਦੀ।
ਅਸੀਂ ਆਪਾਂ ਤਾਂ ਕਦੀ ਰੂੜੀ ਖਿਲਾਰਨ ਵਾਲੇ ਬੀ ਹਟਣ ਵਾਲੇ ਨੇ।
ਨਹੀਂ ਨਹੀਂ ਨਹੀਂ, ਸਾਰਾ ਹੀ ਕਰ ਲਈਦਾ।
ਹੈਂ ਹੋਰ ਸਭ ਕੁਝ ਹੀ ਬੀ ਸੱਟ ਲੈਗਾ।
ਹੋਰ ਤੇ ਹੋਰ
ਤੇ ਪਨੀਰੀ ਆਪਾਂ ਗੇਤਰੀ ਨਹੀਂ ਬੀਜਣ ਲੱਗੇ ਇਸ ਵਾਰ?
ਨਹੀਂ ਨਹੀਂ, ਕੋਈ ਗੇਤਰ ਨਹੀਂ, ਸਾਰਾ ਝੋਨਾ ਵੇ ਤਿਆਰੀਆਂ 'ਚ ਲੋਕਾਂ ਦਾ।
ਹੈਂ ਹੈਂ ਇਹ ਤਾਂ ਗੱਲ ਤੇਰੀ ਠੀਕ ਹੈ। ਤੇ ਇਹ ਕਿੰਨੇ ਦਿਨ ਦੀ ਲਾਉਣੀ ਚਾਹੀਦੀ ਪਨੀਰੀ? ਇਹ
ਇਹ ਬਾ ਵੀਹਾਂ ਦਿਨਾਂ ਵਿੱਚ।
ਜ਼ਿਆਦਾ ਨਹੀਂ ਲੱਗਣੀ ਚਾਹੀਦੀ ਵੀਹ ਤੇ ਪੱਚੀ ਦਿਨ ਦੇ ਵਿੱਚ।
ਨਾ ਨਾ, ਫੇਰ ਤਾਂ ਟਾਈਮ ਲੰਘ ਜਾਣਾ ਆ। ਸੱਤੀ ਹੁਣ ਟਰੈਕਟਰ ਆ, ਸੱਤੀ ਦਾ ਟਰੈਕਟਰ ਆ ਕੇ ਗਏ ਨੇ ਹੁਣ ਮੂੰਗੀ ਵਾਹੁਣ ਲਈ।
ਯਾਰ ਬੰਦੇ ਦੇ ਦਿਮਾਗ ਦਾ ਅੱਗੇ ਮੇਲ ਬਹੁਤ ਏ। ਉਹ ਨਾ ਤਾਂ ਸਿੱਧਾ ਹੱਦ ਲੈ ਸਤਨਾਮ ਦਾ ਕੀ ਕੀ ਕਰਨਾ ਉਹਨੂੰ?
ਹਾਂ ਵੀ ਸਾਨੂੰ ਟਰੈਕਟਰ ਦੇ ਵੀ ਮੂੰਗੀ ਵਾਹੁਣੀ,
ਉਹ ਵਾਕਈ ਤਵੀਆਂ ਹੀ ਲਈ ਆਉਂਦੇ ਨੇ, ਉਹ ਇੱਕ ਹੀ ਕੋ ਰੇੜੀਏ
ਆਲ ਬਣਾਉਣਾ ਆਲਾਂ ਦੇ।
ਨਹੀਂ ਯਾਰ ਬਣਾਉਣਾ ਜਿਹਨੇ ਲੱਖ ਰੁਪਏ ਖਰਚਾ ਕੀਤੀ ਬੈਠਾ ਉੱਤੇ ਦੇ,
ਨਹੀਂ, ਉਹਨੇ ਪਨੀਰੀ ਪੁੱਛੀ ਏ। ਨਹੀਂ, ਪਨੀਰੀ ਉਹਨੇ ਮੰਗੀ ਹੁਣ।
ਤੇ ਉਹ ਲੱਖ ਰੁਪਏ ਉੱਤੇ ਖਰਚਾ ਕੀਤੀ ਬੈਠਾ
ਨਹੀਂ, ਉਹ ਆਂਦਾ ਵੀ ਕਦੋਂ ਨੇਪਰੇ ਚੜੀ, ਕਦੋਂ ਪੈਲੀ ਉਸਾਰੀ।
ਉਹਨੇ ਛੱਬੀ ਝੋਨਾ ਲਾਣਾ।
ਹੈ। ਇੱਕ
ਬੁੱਢਾ ਜਿਵੇਂ ਆਦਾ, ਮੈਂ ਆਖਿਆ ਯਾਰ ਕੱਲ ਨੂੰ ਮਾਂਹ ਵੱਢਣੇ ਨੇ, ਮੈਂ ਮੇਰੇ ਨਾਲ ਦਸ ਦਿਨਾਂ ਕਰਾਰ ਕੀਤਾ, ਉਹਦਾ ਆ ਮੈਂ ਤੈਨੂੰ ਵਿਖਾ ਕੇ ਲਿਆਵਾਂ। ਇਹ ਜੀ ਸਪਰੇਅ ਕੀਤੀ ਤੇ ਮੈਨੂੰ ਆ ਮਸ਼ੀਨ ਚਾਹੀਦੀ।
ਅੱਛਾ
ਮੈਂ ਆਦਾ ਰਾਹ ਰਹਿ ਗਿਆ ਬੁੱਢਾ ਫੈਕਟਰੀ ਵਾਲੀ ਗੱਡੀ ਵਾਲਾ ਆਂਦਾ ਭਾਊ ਇਹ ਜੇ ਦਾ ਚੀਜ਼ਾਂ ਚੱਲੀਆਂ ਜਿਵੇਂ ਤੁਸੀਂ ਸਪਰੇਅ ਕੀਤੀ।
ਹੂੰ ਆਹੋ ਕੁੱਤੇ ਨੂੰ ਬਾਹਰ ਕੱਢ, ਫਾਲੀਆਂ ਡੇਗਦਾ ਫਿਰਦਾ ਮੈਂ। ਚੱਲ ਹਾਂ
ਪਰ ਮੈਨੂੰ ਉਹ ਦੱਸੇ ਬੁੱਢਾ ਗੱਡੀ ਵਾਲਾ ਦਾ ਭਾਊ, ਮੈਂ ਆਖਿਆ ਮਾਂਹ ਤਾਂ ਵੱਢਣ ਵਾਲੇ ਨੇ, ਜੇ ਮੈਂ ਗਿਆ ਤੇ ਉਹਦੇ ਪੱਤੇ ਹੀ ਸੁਕਾ ਦੇ ਸਪਰੇਅ ਕਰ।
ਹੂੰ
ਹਾਂ
ਗਿਲਾ ਇੱਥੇ ਵੀ ਪਤਲਾ ਬੜਾ ਵਿਰਲਾ ਹੀ।
ਮੈਂ ਕਿਹਾ ਯਾਰ ਮੈਂ ਵੀ ਪਰੇਸ਼ਾਨ ਰਹਿ ਗਿਆ। ਮੈਂ
ਹੁਣ ਆਪਾਂ ਕੀ ਕਰਨਾ? ਤੂੰ ਕੀ ਲਿਆਉਣਾ ਇਹਦੇ ਵਾਸਤੇ ਦੱਸ?
ਕੀ
ਇੱਥੇ ਕੀ ਹਟਣ ਵਾਸਤੇ ਲਿਆਉਣਾ ਹੁਣ?
ਆਉਣਾ ਆਲੂ ਤੇ ਤਰੰਗਲੀ ਤਰੰਗਲੀ
ਤਰੰਗਲੀ ਤੇ ਵੱਜੀ ਵੀ ਏ, ਹੁਣ ਵੀ ਬਾਹਰ ਹਟਣਾ।
ਬਸ ਹੱਤਿਆ ਗਿਆ
ਕਰੋ ਫਿਰ ਕਾਰਾ ਵੈਰ ਸ਼ੁਰੂ ਆਪਣਾ।
ਕਰਤਾ।
ਇਹ ਦੋ ਬਾਲਟੀਆਂ ਹੋ ਗਈਆਂ ਤੇ ਹੋਰ ਪਾ ਲਈਏ ਥੋੜਾ ਜਿਹਾ ਵੀਹ ਕਿਲੋ।
ਬੱਚਿਆਂ ਦਾ ਠੀਕ ਠਾਕ ਆਪਦੇ ਸੁਣਾ
ਉਧਰ ਹੱਥ ਰੱਖ ਲਈ ਥੋੜਾ ਜਿਹਾ।
ਕਿੱਧਰ
ਉਹ ਛੇ ਸੱਤ ਕਿਲੋ ਕਰਮ ਤੋਂ ਲਿਆਂਦਾ, ਉਹ ਲੈ ਜੀ।
ਕਿੱਥੋਂ ਉਹ ਲੱਗਿਆ ਉਹ ਦਿੰਦੇ ਹੁੰਦੇ ਨੇ ਤੇ
ਨਾ ਨਾ, ਬੜਾ ਵਧੀਆ ਬੀਜ ਸਰੀਰ ਅੰਦਰ ਪਿਆ, ਪਰਚੀ ਕੱਢ ਕੇ ਗੱਟੇ ਜੋ ਦਿੱਤਾ ਉਹਨੇ।
ਹੈ। ਚਲ ਮੈਂ ਕਰ ਵਿਸਦਾ ਕੀ ਉਹਨੇ ਪਿਛਲੇ ਵਾਰੀ ਨਾ ਉਹ
ਉਹਦਾ ਕੀ ਨਹੀਂ ਮੈਂ ਵੇਚਦਾ। ਨਹੀਂ, ਉਹ ਮੈਂ ਕਿਹਾ ਉਹ ਲੈ ਲਈ ਨਾ।
ਉਹ ਗੱਲ ਵਾਲਾ ਕਰਦੀ ਕਿ ਪਿਛਲੇ ਹਾਲ ਦੁੱਗਣਾ ਤਿਗੜਾ ਜਾਇਆ ਵਿੱਚ ਕੋਈ ਪਹਿਲਾਂ ਉਹ ਜਿਹੜਾ
ਆ ਤੈਨੂੰ ਕੀੜੇ ਮਾਰਨ ਦੇ
ਇੱਥੇ ਗੁਰਮੇਲ ਇੱਥੇ ਘੱਟ ਵੀ ਆ ਵਿਚਾਲੇ ਵਿਚਾਲੇ ਮਣਿਆ ਦਾ ਨਾ ਹਟ, ਮਣਿਆ ਦਾ ਬਥੇਰਾ ਹੱਟ ਹੈਗਾ।
ਉਹ ਆਂਹਦੇ ਅਸੀਂ ਖਾ ਚੱਕਣੀ ਤੇ ਚੱਕ ਲਜੋ।
ਕੌਣ ਆ?
ਅਸੀਂ ਆਖਿਆ ਯਾਰ ਚੱਲ ਪੈਸੇ ਕੱਲ ਨੂੰ ਦਿਆਂਗੇ। ਉਹ ਆਂਹਦੇ ਤੁਹਾਨੂੰ ਕਿਹੜਾ ਆਖਿਆ, ਕੱਲ ਵੀ ਫੋਨ ਆਇਆ ਸੀ ਉਹਨਾਂ ਦਾ।
ਤੇ ਯਾਰ ਪਤਾ ਕੀ ਏ, ਹੁਣ ਜਾਂਦੇ ਰਵਾਂਗੇ ਅੱਜ।
ਉਹ ਆਂਹਦੇ ਅਸੀਂ ਆਖਿਆ ਕੱਲ ਨੂੰ ਪੈਸੇ ਦਿਆਂਗੇ, ਉਹਦੇ ਪੈਸੇ ਤੇ ਕਿਹੜਾ ਤੁਹਾਨੂੰ ਆਖਿਆ।
ਕਿੰਨੇ ਗੱਟੇ ਲਿਆਣੇ ਸੀ ਇਹਨੂੰ ਖਾਦ? ਉਹ ਫੌਜੀ ਨੂੰ ਪੈਸੇ ਦਿਆ ਕੋਈ ਨਹੀਂ? ਫੌਜੀ ਨੂੰ ਕੁਝ ਬੋਲਿਆ ਕਿ ਨਹੀਂ?
ਉਹ ਆਹੋ ਦੇ ਦਿੱਤੇ। ਨਾ ਨਾ, ਕੁਛ ਨਹੀਂ ਬੋਲਿਆ।
ਕੀ ਆਂਦਾ ਹੈ?
ਮੈਂ ਕਿਹਾ ਵੀ ਉਹਨਾਂ ਬਵੰਜਾ ਸੌ ਰੁਪਈਆ ਫੜਾਉਂਦਾ ਠੀਕ, ਬਸ ਕੋਈ ਗੱਲ ਨਹੀਂ ਕੀਤੀ ਉਹਨੇ ਆਖਿਆ ਨਾ
ਹੂੰ ਜਮਾਂ ਨਹੀਂ ਐਂ ਨਹੀਂ ਆਖਿਆ ਮੇਰੇ ਸਿਰ ਸਾਂਝਾ ਵੀ ਕਿਸੇ ਨਾਲ।
ਨਾ ਨਾ।
ਤੇ ਚੱਲਦੇ ਰਹੀਏ ਫਿਰ ਰੋਟੀ ਰਾਟੀ ਖਾ ਕੇ।
ਹਾਂ, ਉਹਨਾਂ ਆਖਿਆ ਸੀ, ਉਹਨੇ ਚੱਲ ਤੁਸੀਂ ਪੈਸੇ ਕੱਲ ਨੂੰ ਦੇ ਜਾ, ਖਾ ਖੂ ਚੁੱਕ ਲਿਓ ਆਪਦੀ। ਇੰਨੀ ਗੱਲ ਭਾਈ ਉਹ ਤਾਂ ਫਰਚੀ ਤਾਂ ਬੜੇ ਦਿਨਾਂ ਦੀ ਲੈ ਜਾਂਦੀ ਸੀ। ਆਈ ਅਸੀਂ ਦੇ ਦੇ ਲੱਗਦੇ ਨੇ।
ਪਰਾਂ ਨਹੀਂ ਵਿਚਾਲੇ ਚੱਲ ਹਟ, ਇਹਨੂੰ ਐਂ ਨੂੰ ਕਰਤੇ ਇੱਧਰ ਨੂੰ ਗਿਲ ਨੂੰ ਇਹਦਾ।
ਉਹ ਤਾਂ ਕੋਈ ਨਹੀਂ ਆਉਂਦਾ, ਤੁਸੀਂ ਖਾ ਲੈ ਜਾਓ, ਪੈਸੇ ਤਾਂ ਆ ਹੀ ਜਾਣੇ।
ਪੈਸੇ ਲਈਏ ਨਾਲ ਖਾ ਲਈਏ ਆ ਜੇ।
ਨਹੀਂ ਤੈਨੂੰ ਉਹਨੇ ਕੋਈ ਕੋਈ ਗੱਲ ਵੀ ਨਹੀਂ ਕੀਤੀ।
ਓਏ ਹਾਂ, ਕੱਲ ਛੁੱਟੀ ਸੀ ਨਾ, ਕੱਲ ਛੁੱਟੀ ਸੀ ਨਹੀਂ, ਕੱਲ ਪੈਸੇ ਮਿਲ ਜਾਣੇ।
ਉਹ ਸਿੰਧੂ ਫੌਜੀ ਨੇ ਗੱਲ ਕੋਈ ਵੀ ਨਹੀਂ ਕੀਤੀ ਪੈਸੇ।
ਨਾ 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 ਨਾ, ਬਾ ਉਹਨੇ ਪੈਸੇ ਪੋ ਬਾ ਹੱਥ ਪਿਆ ਪਾ ਕੇ ਜੇਬ ਖੁਸ਼ ਹੋ ਗਿਆ।
ਐਂ ਨਾ ਆਖਿਆ ਵੀ ਸਰਸਾਂਝਾ ਹੈਗੇ ਵਿੱਚ ਮੇਰੇ। ਅੱਛਾ, ਖੁਸ਼ ਹੋ ਗਿਆ ਪੈਸੇ ਵੇਖ ਕੇ ਹੀ। ਉਹਦਾ ਸਿੰਧੂ ਕੋਲ ਪੈਸੇ ਕਿੱਧਰੋਂ ਆ ਗਏ ਯਾਰ?
ਉਹਨੇ ਦੂਜੀ ਗੱਲ ਨਹੀਂ ਕੀਤੀ।
ਤੂੰ ਆ ਜਾ, ਮੈਂ ਚੱਕ ਲਈ ਜਾਮਣੀ।
ਤੇ ਤੂੰ ਆਣਾ ਆਖੀ ਸਰਸਾਂਝਾ ਨੇ ਇਕੱਲੇ ਕੋ ਨਹੀਂ ਮਿਲੇ, ਬਾਕੀ ਦੇਤੇ ਉਹਨੇ। ਆਖਿਆ ਹੀ ਕੋਈ ਨਹੀਂ ਮੈਂ
ਨਾ ਨਾ, ਤੂੰ ਉਸ ਸਮੇਂ ਪੰਜਾਹ ਆ ਸਾਈਆਂ ਤੋਂ ਤਾਂ ਨਹੀਂ ਮੰਗਦੇ।
ਹੈ।
ਸਹੀ ਗੱਲ ਹੈ, ਕਿਉਂ ਵੀ ਉਹ ਬੰਦਾ ਇਕਰਾ ਗੱਲ ਹੋਈ।
ਉਹ ਆਗੇ ਉਹ ਚ ਪੈਂਦਾ ਹੀ ਪਈਆਂ ਸਰਸਾਂਝਾ ਤੇਰੀਆਂ, ਸਾਨੂੰ ਆਪ ਕੋਲ ਲੱਭਿਆ ਇਹਦੇ ਕਿੰਨੇ ਸਾਲ ਪੈਲੀ ਲੈਂਦੇ ਹੋ ਗਏ ਤੇ।
ਮੈਂ ਕਿਹਾ ਚੱਲ ਉਹ ਮਹਾਰਾਜ ਆ ਫੇਰ ਤਾਂ ਆ ਆ ਫੇਰ ਆਪਾਂ ਛੱਡ ਹੀ ਆਈਏ ਉਹਨਾਂ ਥਾਂ ਜ਼ਿਆਦਾ ਹੈ ਨਾ, ਫਿਰ ਦੋ ਗੇੜੇ ਵੱਢਣੇ ਹੀ ਪੈਂਦੇ ਆ ਖੋਬੇ ਚ ਵੀ ਕਿ ਨਹੀਂ।
ਜੇ ਆਪਾਂ ਸਿੰਧੂ ਹਿਸਾਬ ਕਿਤਾਬ ਕਰੀਏ, ਦੂਜਾ ਜੇ ਵੱਢਣ ਜਾਵੇ ਸਰਸਾਂਝਾ ਉਨੀ ਉੱਤੇ ਗਿਣੋ ਹੀ ਪੈਸੇ ਬਣਦੇ। ਉਹੀ ਗੱਲ ਹੈ, ਹੋਰ ਕੀ। ਹੂੰ ਗਿਲਾ ਤੇਰੀਆਂ ਸਰਸਾਂਝੇ ਕਿੰਨੀਆਂ ਉੱਤੇ ਹੈ?
ਹੁਣ ਸਿੰਧੂ ਪਨੀਰੀ ਚੱਲ ਪਈ ਨਾ, ਉਦਣ
ਨੱਪੀਆਂ ਗਈਆਂ।
ਠੇਕੇਦਾਰ ਵੀ ਇਹੋ ਜਿਹਾ ਚਾਹੀਦਾ ਹਨਾ
ਪਨੀਰੀ ਚੱਲ ਪਈ ਨਾ,
ਸਰਸਾਂਝਾ।
ਤਾਂ ਲਿਆ ਕੇ ਕਿਲੋ ਦੋ
ਇਹਦੇ ਇਸ ਨੂੰ ਗੰਦ ਹੀ ਬੜਾ ਸੀ, ਪੱਟਿਆ ਕਿਵੇਂ? ਕਿੱਧਰ ਗਿਆ ਗੰਦ ਤੁਹਾਡਾ?
ਮੈਂ ਵੇਖ ਲਾ, ਇਹ ਵੀ ਫੜ ਲਾਂਗੇ ਦਾਤਰੀ ਨਾਲ, ਮੋਟਾ ਹੁਣ ਉਦੋਂ ਵੀ ਕੱਢਣਾ ਸੌਖਾ ਹੀ ਨਹੀਂ ਕੱਢ ਦਿਆ।
ਹੈਂ, ਨਹੀਂ ਇੰਨਾ ਕੁ ਲੇਬਰ ਵਾਸਤੇ ਛੱਡ ਦੇਣਾ ਲਾਉਣ ਲੂਣ ਨੂੰ ਵਿੱਚ ਲਾਉਣ ਵਾਸਤੇ। ਫਿਰ ਫਿਰ
ਇਹ ਸਗੋਂ ਹੁਣ ਚੰਗਾ ਹੀ ਪਾਣੀ ਲੱਗਾ ਨਾ, ਪੋਲਾ ਹੋ ਗਿਆ, ਕਿਸੇ ਦਾ ਸੁੱਕ ਗਿਆ ਤੇ ਚੁੰਝਾਂ ਨਾਲ ਫੇਰ ਫੜ ਲਾ।
ਫਿਰ ਤਾਲ ਕਿਵੇਂ ਤਾਲ ਕਿਵੇਂ ਕੱਢੋ ਜੀ?
ਤਾਂ ਅਸੀਂ ਇਹ ਗੰਦ ਪੱਟ ਲਾਂਗੇ, ਵੇਖ ਤੂੰ ਮਾੜਾ ਮੋਟਾ ਹੁਣ ਸਗੋਂ ਪੱਟਣਾ ਸੌਖਾ ਹੀ ਏ।
ਇਹ ਤਾਂ ਹੈ।
ਆਹ ਵੇ ਜਿਵੇਂ ਆ ਫੜਦਾ ਬੇਲੀ, ਇਹ ਅਣਗਿਣਤੀ ਹੈ ਕਰਮਾਂ ਵਾਲੀ, ਫੱਬ ਜੇ ਤੇ ਫਿਰ ਤਾਂ ਵਾਧੂ ਕਿੱਲੇ ਲੱਗ ਜਾਂਦੇ ਨੇ।
ਆਹ ਕਿੰਨੇ ਮਰਲੇ ਸੀ ਬੀਜਿਆ? ਅੰਦਾਜ਼ਾ ਹੀ ਹੈ, ਅੰਦਾਜ਼ਾ ਹੀ ਹੈ।
ਹਾਂ, ਵਾਧੂ
ਆਹ ਬੰਦਾ ਤੇਰਾ ਦਾ ਅੰਦਾਜ਼ਾ ਹੀ ਹੈ ਸਾਡਾ।
ਆਹ ਤਾਜ਼ਾ ਹੀ।
ਅਣਗਿਣਤੀ ਨਾਲ ਬੀਜਿਆ, ਪਤਾ ਨੀ ਕਿੰਨਾ ਕੁ ਹੈ।
ਓਏ ਕਰਮਾਂ ਵਾਲੀ ਪੱਠਿਆਂ ਤੇਰਾ ਜੁੜ ਜਾਣੀ ਏ।
ਹਾਂ ਇਹ ਤਾਂ ਹੈ। ਚਲੋ ਲੈ ਆਈਏ ਰੂੜੀ।
ਚਲੋ ਆਹ ਵੇਖ ਪਾਣੀ ਨਾਲ ਹੀ ਬਣਦੀ ਹੁੰਦੀ ਸਾਰਾ ਮਜ਼ਾ ਹੀ ਚੰਨਾ ਹੀ ਵਾਲਾ ਲੋੜ ਨਹੀਂ
ਬੀਜ ਤਾਂ ਹੈ ਜੀ ਵੀ ਆਪਣਾ ਤਕਰੀਬਨ ਵਿਰਲਾ ਹੀ ਏ, ਬਾਕੀ ਪਤਾ ਲੱਗੂਗਾ ਹੁਣ ਜਦੋਂ ਨਿਕਲੂਗਾ ਤਾਂ ਪਤਾ ਲੱਗਣਾ ਵੀ ਕੀ ਕੁਛ ਆ।
ਉਦਾਂ ਨਾ
ਇਹਦੇ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਆ ਜੀ ਇਹਦੇ ਬਾਰੇ ਵੀ ਕਿੰਨੇ ਦਿਨ ਦੀ ਲਾਉਣੀ ਚਾਹੀਦੀ ਹੈ ਤੇ ਕਦੋਂ ਬਿਜਾਈ ਹੋਣੀ ਚਾਹੀਦੀ ਹੈ ਇਹਦੀ ਛੱਬੀ ਬੀਜ ਦੀ।
ਸੌਖਾ ਹੀ।
ਹੈਂ, ਤੁਸੀਂ ਤਾਂ ਵਿੱਚ ਉਹਦੇ ਹੀ ਪੱਟਣ ਲੱਗ ਗਏ ਕਾ। ਆਜੋ ਆਜੋ, ਅਸੀਂ ਫਿਰ ਉਧਰਲੀ ਉਧਰ ਬੀਜ ਲਾਂਗੇ। ਇੱਧਰ ਆਪਾਂ ਗਿਆਰਾਂ ਬਾਰਾਂ ਕਿੱਲੇ ਇੱਧਰ ਲਾ ਲੈਨੇ
ਹਾਂ, ਪੁੱਠਾ ਹੀ ਕਰਨਾ ਹੈ।
ਤੇ ਬਾਕੀ ਗੁਰਮੇਲ ਆਪਾਂ ਅਸੀਂ ਉਧਰ ਬੀਜੀ ਤੇ ਪਈ ਵੈਸੇ ਚਾਰ ਕਿੱਲਿਆਂ ਦੇ ਉਧਰ ਡੇਢ ਦੀ ਹੋਰ ਬੀਜ ਲਾਂਗੇ। ਬਾਰਾਂ ਕਿੱਲੇ ਇੱਥੇ, ਸੋਲਾਂ ਸਤਾਰਾਂ ਕਿੱਲੇ ਆਪਣੇ ਕੋਲ ਥਾਂ ਹੈਗਾ, ਇੰਨਾ ਲੱਗ ਜਾਣਾ ਆਪਣਾ। ਚੱਲ।